ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਇਹਨਾਂ ਐਡਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ। ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਰਿਸ਼ਤਿਆਂ ਦੀਆਂ ਹਰ ਰੋਜ਼ ਐਡਾਂ ਪਹੁੰਚ ਸਕਣ। ਜੇ ਕਿਸੇ ਨੇ ਜੀ ਰਿਸ਼ਤਾ ਕਰਵਾਉਣਾ ਹੈ ਜਾਂ ਰਿਸ਼ਤੇ ਦੀ ਐਡ ਦੇਣੀ ਹੈ, ਤਾਂ ਸਕਰੀਨ ਤੇ ਦਿੱਤੇ ਨੰਬਰ ਬਾਹਠ ਅੱਠ ਸੌ ਛੇ ਤਰਤਾਲੀ ਇੱਕ ਸੌ ਉਨਤਾਲੀ, ਦੂਸਰਾ ਨੰਬਰ ਹੈ ਜੀ ਉਨਾਨਵੇਂ ਛੇ ਸੌ ਤਿਰਾਸੀ ਪੈਂਤੀ ਪੰਜ ਸੌ ਬਹੱਤਰ, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ ਖਰੜ ਤੋਂ। ਮੁੰਡੇ ਦੀ ਡੇਟ ਆਫ ਬਰਥ ਛੇ ਸੱਤ ਉੱਨੀ ਸੌ ਉਨਾਨਵੇਂ, ਕਾਸਟ ਐਸਸੀ, ਹਾਈਟ ਹੈ ਛੇ ਫੁੱਟ ਦੋ inch, qualification diploma in hospitality management from New Zealand. Currently he is a working as business developer manager in private company. Father government job ਤੋਂ ਰਿਟਾਇਰ ਨੇ ਜੀ, ਮਦਰ ਵੀ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਇੱਕ ਭੈਣ ਹੈ, ਮੈਰਿਡ ਹੈ ਤੇ ਬੀਡੀਐਸ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਐਨ ਆਰ ਆਈ ਜੀ, ਜਾਂ ਆਈਲੈਟਸ ਕਰੀ ਹੋਵੇ ਤੇ ਵਧੀਆ ਕੋਈ ਡਿਗਰੀ ਕਰੀ ਹੋਵੇ। ਬਾਹਰ ਜਾਣ ਦਾ ਸਾਰਾ ਖਰਚਾ ਕਰ ਦੇਣਗੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਚੁਰਾਸੀ ਦੋ ਸੌ ਉਨਾਸੀ ਉਨਾਸੀ ਨੌਂ ਸੌ। ਇੱਕ ਵਾਰ ਫਿਰ ਰਿਪੀਟ ਕਰਦੀ ਹਾਂ ਜੀ, ਅੱਠ ਚਾਰ ਦੋ ਸੱਤ ਨੌਂ ਸੱਤ ਨੌਂ ਨੌਂ ਜ਼ੀਰੋ ਜ਼ੀਰੋ। ਅਗਲਾ ਰਿਸ਼ਤਾ ਹੈ ਜੀ ਏਰੀਆ ਫਰੀਦਕੋਟ ਤੋਂ। ਮੁੰਡੇ ਦੀ ਡੇਟ ਆਫ ਬਰਥ ਨੌਂ ਦੋ ਦੋ ਹਜ਼ਾਰ, ਕਾਸਟ ਜੱਟ, ਹਾਈਟ ਪੰਜ ਫੁੱਟ ਦਸ inch, qualification diploma in veterinary science and animal health tech. ਮੁੰਡਾ ਇਕਲੌਤਾ ਜੀ ਤੇ ਵੈਟਰਨਰੀ ਇੰਸਪੈਕਟਰ ਦੀ ਜੌਬ ਕਰ ਰਿਹਾ ਹੈ। ਦਸ ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਚੰਗੇ ਪਰਿਵਾਰ ਦੀ, ਗਵਰਨਮੈਂਟ ਜੌਬ ਕਰਦੀ ਹੋਵੇ ਜੀ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਕੰਟੈਕਟ ਕਰਕੇ ਇਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਤਲਵੰਡੀ ਸਾਬੋ ਤੋਂ। ਕੁੜੀ ਦੀ ਡੇਟ ਆਫ ਬਰਥ ਦੋ ਹਜ਼ਾਰ ਪੰਜ, ਕਾਸਟ ਜੱਟ, ਹਾਈਟ ਹੈ ਪੰਜ ਫੁੱਟ ਦੋ ਇੰਚ, ਪਲੱਸ ਟੂ ਕਰੀ ਹੋਈ ਹੈ ਜੀ ਆਰਟਸ ਨਾਲ। ਇਹਨਾਂ ਨੂੰ ਮੁੰਡਾ ਚਾਹੀਦਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਜੀ, ਪੀਆਰ ਹੋਵੇ ਜਾਂ ਹੋਵੇ ਵਰਕ ਪਰਮਿਟ ਤੇ। ਅਗਲਾ ਰਿਸ਼ਤਾ ਹੈ ਜੀ ਜੀਰਕਪੁਰ ਤੋਂ। ਮੁੰਡੇ ਦੀ ਡੇਟ ਆਫ ਬਰਥ ਉੱਨੀ ਸੌ ਬਾਨਵੇਂ, ਕਾਸਟ ਰਮਦਾਸੀਏ, ਕੁਆਲੀਫਿਕੇਸ਼ਨ ਹਾਰਡਵੇਅਰ ਇੰਜੀਨੀਅਰਿੰਗ ਦਾ ਡਿਪਲੋਮਾ। ਮੁੰਡਾ ਗਵਰਨਮੈਂਟ ਜੌਬ ਕਰ ਰਿਹਾ ਕੰਟਰੈਕਟ ਬੇਸ ਤੇ। ਵੱਡਾ ਭਰਾ ਮੈਰਿਡ ਹੈ, ਫਾਦਰ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਇਹਨਾਂ ਨੂੰ ਕੁੜੀ ਚਾਹੀਦੀ ਹੈ ਪੜ੍ਹੀ ਲਿਖੀ ਜਾਂ ਜੀ ਕੋਈ ਜੌਬ ਕਰਦੀ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਕੰਟੈਕਟ ਕਰਕੇ ਇਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਡਿਸਟ੍ਰਿਕਟ ਕੁਰੂਕਸ਼ੇਤਰ ਤੋਂ। ਮੁੰਡੇ ਦੀ ਡੇਟ ਆਫ ਬਰਥ ਇੱਕ ਇੱਕ ਉੱਨੀ ਸੌ ਬਾਨਵੇਂ, ਕਾਸਟ ਜੱਟ, ਗੋਤ ਹੈ ਵਿਰਕ, ਹਾਈਟ ਹੈ ਪੰਜ ਫੁੱਟ ਚਾਰ ਇੰਚ, ਕੁਆਲੀਫਿਕੇਸ਼ਨ ਹੈ ਪਲੱਸ ਟੂ। ਮੁੰਡਾ ਪ੍ਰਾਈਵੇਟ ਜੌਬ ਕਰ ਰਿਹਾ ਜੀ ਮੀਰੀ ਪੀਰੀ ਹਸਪੀਟਲ ਦੇ ਵਿੱਚ। ਵੱਡਾ ਭਰਾ ਮੈਰਿਡ ਹੈ, ਭੈਣ ਵੀ ਮੈਰਿਡ ਹੈ ਜੀ। ਦੋਹੇ ਭਰਾਵਾਂ ਕੋਲ ਤਿੰਨ ਕਿੱਲੇ ਜ਼ਮੀਨ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਘਰੇਲੂ ਘਰ-ਬਾਰ ਸਾਂਭਣ ਵਾਲੀ, ਗਰੀਬ ਘਰ ਤੋਂ ਹੋਵੇ ਜੀ, ਡਿਮਾਂਡ ਕੋਈ ਨਹੀਂ। ਜੇ ਤੁਹਾਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਕੰਟੈਕਟ ਕਰਕੇ ਉਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।